ਬਾਬਾ ਭੀਮ ਰਾਓ ਅੰਬੇਦਕਰ ਜੀ ਸਾਡੀ ਬਹੁਤ ਮਹਾਨ ਸ਼ਖਸੀਅਤ ਹੋਏ ਨੇ, ਜਿਨ੍ਹਾਂ ਨੇ 26 ਜਨਵਰੀ ਵਾਲੇ ਦਿਨ ਸਾਡਾ ਸੰਵਿਧਾਨ ਲਾਗੂ ਕੀਤਾ ਸੀ ਤੇ ਕੱਲ ਉਹਨਾਂ ਦੇ ਬੁੱਤ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਛੇੜਛਾੜ ਕਰਕੇ ਆਪਣੀ ਕੁਰਸੀ ਦੇ ਪਿੱਛੇ ਫੋਟੋ ਲਾਉਂਦਾ ਜਿਹੜਾ ਕਹਿੰਦਾ ਜਿਨ੍ਹਾਂ ਨੂੰ ਵੀ ਅਸੀਂ ਮੰਨਦੇ ਹਾਂ, ਜੇ ਅੱਜ ਉਹਨਾਂ ਦਾ ਅਪਮਾਨ ਹੋ ਜਾਵੇ ਤੇ ਪੰਜਾਬ ਦੇ ਵਿੱਚ ਮੈਂ ਸਮਝਦਾ ਵੀ ਕੋਈ ਲਾ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਅੱਜ ਪੰਜਾਬ ਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ। ਇੰਡਸਟਰੀ ਛੱਡ ਕੇ ਭੱਜ ਰਹੀ ਆ, ਕੋਈ ਹਿਮਾਚਲ ਜਾ ਰਿਹਾ, ਕੋਈ ਹਰਿਆਣੇ ਜਾ ਰਿਹਾ ਵਾ, ਕੋਈ ਨਵੀਂ ਇੰਡਸਟਰੀ ਨਹੀਂ ਆ ਰਹੀ।
ਪੰਜਾਬ ਦੇ ਵਿੱਚ ਮਤਲਬ ਕਿ ਕਿਤੇ ਦੀਪ ਸਿੱਧੂ ਦਾ ਮੁੱਦਾ ਆ ਜਾਂਦਾ ਤਾਂ ਉਹ ਮਾਰਿਆ ਗਿਆ ਹਨਾ ਜੀ, ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ। ਫਿਰ ਆਪਣਾ ਸ਼ੋਭਦੀਪ ਜਿਹੜਾ ਸਿੱਧੂ ਮੂਸੇਵਾਲਾ ਜੀ ਹਨਾ ਜੀ, ਉਹਨਾਂ ਨੂੰ ਵੀ ਕਿੰਨਾ ਟਾਈਮ ਹੋ ਗਿਆ, ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਅਸੀਂ ਸਰਕਾਰ ਤੋਂ ਕੀ ਚਾਹੁੰਦੇ ਆ ਵੀ ਸਾਨੂੰ ਤਾਂ ਮਿਲ ਨਹੀਂ ਸਕਦਾ, ਜੋ ਐਡੇ ਐਡੇ ਤਗੜੇ ਯੋਧੇ ਇੱਥੋਂ ਚਲੇ ਗਏ ਧਰਤੀ ਤੋਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਪਹੁੰਚੇ ਨੇ ਬਾਜੜਾ ਰੋਡ ਦੇ ਉੱਤੇ ਕਿ ਪਿਛਲੇ ਦਿਨੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਉੱਤੇ ਠੇਸ ਪਹੁੰਚੀ ਗਈ ਹੈ ਤੇ ਸੋ ਅੱਜ ਪਹੁੰਚੇ ਬਾਜੜਾ ਰੋਡ ਉੱਤੇ, ਆਪਣੇ ਨਾਲ ਲੱਕੀ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਲੱਕੀ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇੱਥੇ ਪ੍ਰਦਰਸ਼ਨ ਕਰ ਰਹੇ ਹੋ ਮੋਦੀ ਜੀ ਔਰ ਆਪਣੇ ਜਿਹੜੇ ਸੀਐਮ ਭਗਵੰਤ ਮਾਨ ਜੀ, ਉਹਨਾਂ ਬਾਰੇ ਕੀ ਕਹਿਣਾ?
ਅੱਜ ਦੇਖੋ, ਕੱਲ 26 ਜਨਵਰੀ ਦਾ ਦਿਨ ਸੀ। ਬਾਬਾ ਭੀਮ ਰਾਓ ਅੰਬੇਦਕਰ ਜੀ ਸਾਡੀ ਬਹੁਤ ਮਹਾਨ ਸ਼ਖਸੀਅਤ ਹੋਏ ਨੇ, ਜਿਨ੍ਹਾਂ ਨੇ 26 ਜਨਵਰੀ ਵਾਲੇ ਦਿਨ ਸਾਡਾ ਸੰਵਿਧਾਨ ਲਾਗੂ ਕੀਤਾ ਸੀ ਤੇ ਕੱਲ ਉਹਨਾਂ ਦੇ ਬੁੱਤ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਛੇੜਛਾੜ ਕਰਕੇ ਜੋ ਪੰਜਾਬ ਦੀ ਕਾਨੂੰਨ ਵਿਵਸਥਾ, ਉਹ ਬਿਲਕੁਲ ਇਹ ਹੋ ਗਿਆ ਵੀ ਪੰਜਾਬ ਦੇ ਵਿੱਚ ਕਾਨੂੰਨ ਤੇ ਵਿਵਸਥਾ ਨਾਮ ਦੀ ਕੋਈ ਚੀਜ਼ ਨਹੀਂ ਹੈ। ਪੰਜਾਬ ਦੇ ਵਿੱਚ ਦਿਨ ਦਿਹਾੜੇ ਕਤਲੋ ਗਾਰਤ, ਦਿਨ ਦਿਹਾੜੇ ਵਪਾਰੀਆਂ ਨੂੰ ਧਮਕੀਆਂ, ਫਰੌਤੀਆਂ ਦਿਨੋਂ ਦਿਨ ਮਿਲ ਰਹੀਆਂ ਨੇ। ਸੋ ਅੱਜ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ, ਤੁਸੀਂ ਆਪ ਹਿਸਾਬ ਲਾ ਸਕਦੇ ਹੋ ਵੀ ਜੇ 26 ਜਨਵਰੀ ਵਾਲੇ ਦਿਨ ਇਦਾਂ ਦਾ ਜਿਹੜਾ ਸਾਡੇ ਸ਼ਹੀਦਾਂ ਦਾ ਹੀ ਅਪਮਾਨ ਹੋਣ ਲੱਗ ਜਾਵੇ, ਜਿਨ੍ਹਾਂ ਦੀ ਮੁੱਖ ਮੰਤਰੀ ਆਪਣੀ ਕੁਰਸੀ ਦੇ ਪਿੱਛੇ ਫੋਟੋ ਲਾਉਂਦਾ ਜਿਹੜਾ ਕਹਿੰਦਾ ਜਿਨ੍ਹਾਂ ਨੂੰ ਵੀ ਅਸੀਂ ਮੰਨਦੇ ਹਾਂ, ਜੇ ਅੱਜ ਉਹਨਾਂ ਦਾ ਅਪਮਾਨ ਹੋ ਜਾਵੇ ਤੇ ਪੰਜਾਬ ਦੇ ਵਿੱਚ ਮੈਂ ਸਮਝਦਾ ਵੀ ਕੋਈ ਲਾ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਦੂਸਰੀ ਗੱਲ, ਇਹਨਾਂ ਨੇ ਵੱਡੇ ਵੱਡੇ ਵਾਅਦੇ ਕਰਕੇ ਆਮ ਆਦਮੀ ਪਾਰਟੀ ਆਈ ਸੀ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋਵੇ, ਇਹਨਾਂ ਦੇ ਕਿਹਾ ਸੀ ਵੀ ਇੱਕ ਮਹੀਨੇ ਦੇ ਵਿੱਚ ਅਸੀਂ ਇਨਸਾਫ ਦੇਵਾਂਗੇ, ਜਦ ਕਿ ਕੁੰਵਰ ਵਿਜੇ ਪ੍ਰਤਾਪ ਇਹਨਾਂ ਦਾ ਆਪ ਦਾ ਜਿਹੜਾ ਐਮਐਲਏ, ਉਹ ਆਪ ਇਸ ਗੱਲ ਦੇ ਖਿਲਾਫ ਆ ਵੀ ਮੁੱਖ ਮੰਤਰੀ ਇਨਸਾਫ ਨਹੀਂ ਦੇਣਾ ਚਾਹੁੰਦਾ। ਦੂਸਰੀ ਗੱਲ ਇਹਨਾਂ ਨੇ ਕੀਤੀ ਸੀ ਨਸ਼ਿਆਂ ਦੀ ਗੱਲ। ਕੇਜਰੀਵਾਲ ਕਹਿੰਦਾ ਸੀ, "भाइयो और बहनों, मेरे को सरकार दो, एक महीने में ਨਸ਼ਾ ਖਤਮ ਕਰ ਦੂੰਗਾ।" ਅੱਜ ਹਰ ਗਲੀ ਗਲੀ, ਹਰ ਮੋੜ ਮੋੜ ਤੇ ਚਿੱਟਾ ਵਿਕ ਰਿਹਾ। ਸਾਡੀ ਜਿਹੜੀ ਨੌਜਵਾਨੀ ਆ, ਚਿੱਟਿਆਂ ਦੇ ਵਿੱਚ ਮਾਰੀ ਜਾ ਰਹੀ ਆ। ਅੱਜ ਪੰਜਾਬ ਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ। ਇੰਡਸਟਰੀ ਛੱਡ ਕੇ ਭੱਜ ਰਹੀ ਆ, ਕੋਈ ਹਿਮਾਚਲ ਜਾ ਰਿਹਾ, ਕੋਈ ਹਰਿਆਣੇ ਜਾ ਰਿਹਾ ਵਾ, ਕੋਈ ਨਵੀਂ ਇੰਡਸਟਰੀ ਨਹੀਂ ਆ ਰਹੀ। ਨੌਜਵਾਨ ਪੰਜਾਬ ਨੂੰ ਛੱਡ ਕੇ ਸਾਰੇ ਬਾਹਰ ਨੂੰ ਜਾ ਰਹੇ ਨੇ। ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਤੁਸੀਂ ਸਾਰੇ ਆਪ ਭਲੀ ਭਾਂਤ ਜਾਣਦੇ ਹੋ। ਸੋ ਮੁੱਖ ਮੰਤਰੀ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਭਾਈ, ਜੇ ਤੇਤੋਂ ਸਟੇਟ ਨਹੀਂ ਚੱਲਦੀ ਹੈਗੀ, ਤੈਨੂੰ ਛੱਡ ਕੇ ਆਪਣਾ ਜਿਹੜਾ ਤੂੰ ਸਟੇਟ ਸੰਭਾਲਣ ਵਾਲਾ ਕੰਮ ਸੀ ਉਹ ਕਰ ਲੈ। ਅੱਜ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ।
ਇਸੇ ਤਰ੍ਹਾਂ ਇਹਨਾਂ ਨੇ ਗੁੰਡਾਗਰਦੀ ਨਾਲ ਜਿਵੇਂ ਫਗਵਾੜੇ ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ 35 ਤੋਂ 36 ਕਾਂਗਰਸ ਪਾਰਟੀ ਦੇ ਕਾਉਂਸਲਰ ਬਣੇ ਸੀ, ਉੱਥੇ ਵੀ ਧੱਕੇ ਨਾਲ ਜਬਰਨ ਇਹਨਾਂ ਨੇ ਆਪਣਾ ਮੇਅਰ ਬਣਾ ਲਿਆ। ਅੱਜ ਸੇਮ ਉੱਥੇ ਬਿਕਰਮਜੀਤ ਮਜੀਠੀਆ ਵੀ ਤੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਸਮੁੱਚੀ ਲੀਡਰਸ਼ਿਪ ਧਰਨੇ ਤੇ ਬੈਠੀ ਆ। ਇਹੀ ਇਹਨਾਂ ਨੇ ਅੱਜ ਅੰਮ੍ਰਿਤਸਰ ਕੀਤਾ। 42 ਦੇ ਕਰੀਬ ਸਾਡੇ ਕੋਲ ਉੱਥੇ ਕਾਉਂਸਲਰ ਸੀਗੇ ਤੇ ਉੱਥੇ ਵੀ ਧੱਕੇ ਨਾਲ ਆ ਜਿਹੜਾ ਮਾਹੌਲ ਇੱਕ ਸਿਰਜ ਕੇ ਤੇ ਉੱਥੇ ਵੀ ਅੱਜ ਇਹਨਾਂ ਨੇ ਆਪਣਾ ਮੇਅਰ ਬਣਾ ਲਿਆ। ਸਿਰਫ ਇਹ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਬਣ ਕੇ ਕੰਮ ਕਰ ਰਹੀ ਆ। ਅੱਜ ਪੰਜਾਬ ਦੇ ਵਿੱਚ ਹਾਲਾਤ ਬਹੁਤ ਮਾੜੇ ਨੇ, ਪੰਜਾਬ ਦੇ ਵਿੱਚ ਲੋਕਾਂ ਦਾ ਕਚੂੰਬਰ ਨਿਕਲਿਆ ਪਿਆ ਵਾ। ਸੋ ਇਦਾਂ ਦੀ ਜਿਹੜੀ ਕਾਨੂੰਨ ਵਿਵਸਥਾ ਸੀ, ਇਸ ਨੂੰ ਦੇਖਦੇ ਹੋਏ ਵੀ ਜੋ ਇਹਨਾਂ ਨੇ ਪੰਜਾਬ ਦੇ ਵਿੱਚ ਹਾਲਾਤ ਕੀਤੇ, ਅਸੀਂ ਇਹ ਪ੍ਰੋਟੈਸਟ ਕੀਤਾ ਵਾ। ਜੇ ਸਾਨੂੰ ਉਹਦੇ ਵਿੱਚ ਕੋਈ, ਪਹਿਲਾਂ ਤਾਂ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਇਹਦੇ ਵਿੱਚ ਘੱਟ ਤੋਂ ਘੱਟ ਹਾਈ ਕੋਰਟ ਦੇ ਜਸਟਿਸ ਸਾਹਿਬ ਤੋਂ ਇਨਸਾਫ, ਉਹਨਾਂ ਦੀ ਕੋਈ ਕਮੇਟੀ ਬਣਾ ਕੇ ਜਿਹੜਾ ਵਾ ਇਸ ਦੀ ਜਾਂਚ ਕਰਾਈ ਜਾਵੇ। ਜੇ ਇਸ ਦੇ ਵਿੱਚ ਕੋਈ ਗੱਲ ਸਾਹਮਣੇ ਨਹੀਂ ਨਿਕਲ ਕੇ ਆਉਂਦੀ ਹੈਗੀ, ਗਵਰਨਮੈਂਟ ਨਹੀਂ ਇਨਸਾਫ ਦਿੰਦੀ, ਤਾਂ ਜਿਹੜਾ ਸਾਡਾ ਇਹ ਪ੍ਰੋਟੈਸਟ ਹੈ ਇਹ ਹੋਰ ਤੇਜ਼ ਹੋਊਗਾ।
ਲੱਕੀ ਭਾਜੀ, ਇੱਕ ਹੋਰ ਗੱਲ ਹੈਗੀ ਹੈ, ਜਿਹੜੇ ਹੈ ਜਿਸ ਬੰਦੇ ਨੇ ਛੇੜਛਾੜ ਕੀਤੀ ਹੈਗੀ ਸੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਤੇ ਨਾਲ ਉਹ ਕਹਿੰਦੇ ਬੰਦਾ ਜਿਹੜਾ ਹੈਗਾ ਸੀ ਉਹ ਅਰੈਸਟ ਕਰ ਲਿੱਤਾ।
ਉਹ ਤਾਂ ਮੌਕੇ ਤੇ ਹੀ ਅਰੈਸਟ ਕਰ ਲਿਆ ਸੀਗਾ, ਪਰ ਗੱਲ ਤੇ ਇਹ ਆ, ਵਿਸ਼ਾ ਇਹ ਆ ਵੀ ਅੱਜ ਇੱਥੇ ਕੋਈ ਬੰਦਾ ਵਾ, ਇਹ ਕਿਉਂ ਭਾਈ ਕਿਸੇ ਬਾਬਾ ਜੀ ਦੀ ਫੋਟੋ ਨਾਲ ਜਾ ਕੇ ਛੇੜਛਾੜ ਕਰੂ? ਇਹਦੇ ਪਿੱਛੇ ਦਾ ਜਿਹੜਾ ਮਕਸਦ ਆ, ਜਾਣਨਾ ਤਾਂ ਉਹ ਆ, ਉਹ ਜਿਹੜਾ ਮਕਸਦ ਆ ਉਸ ਦੀ ਜਿਹੜੀ ਸਾਨੂੰ ਪੰਜਾਬ ਸਰਕਾਰ ਤੇ ਬਿਲਕੁਲ ਵਿਸ਼ਵਾਸ ਨਹੀਂ ਹੈ। ਪੁਲਿਸ ਇਹਨਾਂ ਦੀ ਆ, ਸਾਰਾ ਕੁਝ ਇਹਨਾਂ ਦਾ। ਅਸੀਂ ਚਾਹੁੰਦੇ ਹਾਂ ਵੀ ਹਾਈ ਕੋਰਟ ਦੇ ਜਸਟਿਸ ਜਿਹੜਾ ਘੱਟ ਤੋਂ ਘੱਟ ਉਹ ਆ ਕੇ ਇੱਥੇ ਕੋਈ ਕਮੇਟੀ ਬਣਾ ਕੇ ਉਹ ਇਸ ਵਿਸ਼ੇ ਦੀ ਪੂਰੀ ਜਾਂਚ ਕਰਨ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨ।
ਤੇ ਕੱਲ ਹੈ ਕਾਲ ਬੰਦ ਕਰਨ ਦੀ ਵੀ ਕੀਤੀ ਹੋਈ ਹੈ।
ਬਿਲਕੁਲ, ਅਸੀਂ ਜਿੱਥੇ ਕੋਈ ਬਾਬਾ ਜੀ ਦੀ ਗੱਲ ਆ, ਅਸੀਂ ਉਸ ਗੱਲ ਦਾ ਬਿਲਕੁਲ ਸਮਰਥਨ ਕਰਦੇ ਹਾਂ ਤੇ ਬਾਬਾ ਜੀ ਦੇ ਉਹਨਾਂ ਦੀ ਬਦੌਲਤ ਮੈਂ ਸਮਝਦਾ ਦਬਲੇ ਕੁਚਲੇ ਲੋਕਾਂ ਦੀ ਜੇ ਆਵਾਜ਼ ਚੱਕੀ ਹੈ ਤਾਂ ਬਾਬਾ ਜੀ ਨੇ ਚੱਕੀ ਆ। ਹਰ ਚੀਜ਼ ਦੇ ਵਿੱਚ ਜੇ ਬਰਾਬਰ ਦਾ ਹੱਕ ਦਵਾਇਆ ਤਾਂ ਬਾਬਾ ਜੀ ਨੇ ਦਵਾਇਆ ਵਾ। ਅੱਜ ਜੇ ਪੰਜਾਬ ਬੰਦ ਦੀ ਕਾਲ ਆ ਤਾਂ ਬਿਲਕੁਲ ਅਸੀਂ ਉਹਦਾ ਸਮਰਥਨ ਕਰਾਂਗੇ।
ਇਹ ਹੈਗੇ ਸੀ ਆਪਣੇ ਨਾਲ ਲੱਕੀ ਸੰਧੂ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਦੇ ਹੈਗੇ। ਭਾਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਥੇ ਰੋਸ?
ਹਾਂਜੀ ਵੀਰ ਜੀ, ਕਹਿਣਾ ਤਾਂ ਇਹ ਗੱਲ ਚਾਹੁੰਦੇ ਆ, ਦੇਖੋ ਥਾਂ ਥਾਂ ਤੇ ਕਦੇ ਬੇਅਦਬੀ ਹੁੰਦੀ ਆ, ਕਦੇ ਕਿਸੇ ਧਰਮ ਦੀ ਜਾਤੀ ਨਾਲ ਹਨਾ ਖਿਲਵਾੜ ਹੁੰਦਾ। ਤੇ ਹੁਣ ਪਿੱਛੇ ਹੀ ਦੇਖੀਏ ਆਪਾਂ, ਜਦੋਂ ਦੀ ਇਹ ਸਰਕਾਰ ਆਈ ਹੈ ਨੇ ਪੰਜਾਬ ਦੇ ਵਿੱਚ ਮਤਲਬ ਕਿ ਕਿਤੇ ਦੀਪ ਸਿੱਧੂ ਦਾ ਮੁੱਦਾ ਆ ਜਾਂਦਾ ਤਾਂ ਉਹ ਮਾਰਿਆ ਗਿਆ ਹਨਾ ਜੀ, ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ। ਫਿਰ ਆਪਣਾ ਸ਼ੋਭਦੀਪ ਜਿਹੜਾ ਸਿੱਧੂ ਮੂਸੇਵਾਲਾ ਜੀ ਹਨਾ ਜੀ, ਉਹਨਾਂ ਨੂੰ ਵੀ ਕਿੰਨਾ ਟਾਈਮ ਹੋ ਗਿਆ, ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਅਸੀਂ ਸਰਕਾਰ ਤੋਂ ਕੀ ਚਾਹੁੰਦੇ ਆ ਵੀ ਸਾਨੂੰ ਤਾਂ ਮਿਲ ਨਹੀਂ ਸਕਦਾ। ਜੋ ਐਡੇ ਐਡੇ ਤਗੜੇ ਯੋਧੇ ਇੱਥੋਂ ਚਲੇ ਗਏ ਧਰਤੀ ਤੋਂ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਸਾਨੂੰ ਕੀ ਮਿਲੇਗਾ ਜੀ? ਅਸੀਂ ਤਾਂ ਆਮ ਇੱਕ ਮਤਲਬ ਕਿ ਇੱਕ ਮਿਹਨਤ ਮਜ਼ਦੂਰੀ ਵਾਲੇ ਬੰਦੇ।
ਹੁਣ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਜੀ, ਜੇ ਇਹਨਾਂ ਦੀ ਸਰਕਾਰ ਮਤਲਬ ਕਿ ਜਿਵੇਂ ਵਾਅਦੇ ਕੀਤੇ ਸੀ ਨਹੀਂ ਚੱਲ ਸਕਦੀ, ਜਿਹੜੇ 2-2.5 ਸਾਲ ਰਹਿੰਦੇ ਉਹ ਖਰਾਬ ਨਾ ਕਰੋ, ਕਿਸੇ ਜ਼ਿੰਮੇਵਾਰ ਬੰਦੇ ਨੂੰ ਮਤਲਬ ਕਿ ਜ਼ਿੰਮੇਵਾਰੀ ਸੌਂਪੀ ਜਾਵੇ ਇਸ ਚੀਜ਼ ਦੀ। ਹਾਂਜੀ।
ਸੋ ਆਪਾਂ ਗੱਲਬਾਤ ਕੀਤੀ ਹੈਗੀ, ਇਹਨਾਂ ਦਾ ਕਹਿਣਾ ਹੈਗਾ ਵਾ ਤੇ ਆਪਾਂ ਹੋਰ ਜਾਣੇ ਵੀ ਆਪਾਂ। ਭਾਜੀ, ਕੀ ਕਹਿਣਾ ਚਾਹੁੰਦੇ?
ਇੱਥੇ ਜੀ 3 ਮਹੀਨੇ ਹੋ ਗਏ ਆ ਸਰਪੰਚ ਚੁਣੇ ਨੂੰ। ਜਿਹੜੇ ਜਿਹੜੇ ਸਰਪੰਚ ਚੁਣੇ ਗਏ ਨੇ, ਉਹ ਸਾਰੇ ਐਮਐਲਏ ਮੁੰਡੀਆਂ ਸਾਹਿਬ ਦੇ ਅੰਡਰ ਹੀ ਆਏ ਨੇ। ਉਹਨਾਂ ਨੇ ਹਜੇ ਤੱਕ ਕੋਈ ਵਿਕਾਸ ਨਹੀਂ ਕਰਾਇਆ। ਉਹਨਾਂ ਦੇ ਮੁੱਦੇ ਇਹ ਸੀਗੇ ਵੀ ਅਸੀਂ ਸੜਕਾਂ ਬਣਾਵਾਂਗੇ, ਗਲੀਆਂ ਜਿਹੜੀਆਂ ਨੇ ਉਹ ਠੀਕ ਕਰਾਂਗੇ, ਜਿਹੜੇ ਜਿਹੜੇ ਲੋਕੀ ਲੋੜਵੰਦ ਨੇ ਉਹਨਾਂ ਦੀ ਮਦਦ ਕਰਾਂਗੇ। ਨਾ ਤਾਂ ਕਿਸੇ ਕਿਸੇ ਵੀ ਲੇਡੀ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਆਇਆ, ਨਾ ਤਾਂ ਇਹਨਾਂ ਨੇ ਕੋਈ ਗਲੀਆਂ ਦਾ ਵਿਕਾਸ ਕਰਾਇਆ। ਨਸ਼ਿਆਂ ਦਾ ਹਾਲ ਬੁਰਾ ਹੈ ਜੀ। ਕਾਨੂੰਨ ਵਿਵਸਥਾ ਜਿਹੜੀ ਪੰਜਾਬ ਦੀ ਆ, ਉਹ ਧਵਸਤ ਹੋ ਚੁੱਕੀ ਹੈ ਜਦ ਦੀ ਆਪ ਸਰਕਾਰ ਆਈ ਹੈ। ਅਸੀਂ ਬਸ ਪ੍ਰਸ਼ਾਸਨ ਨੂੰ ਇਹ ਬੇਨਤੀ
ਆਮ ਆਦਮੀ ਪਾਰਟੀ ਹੈ ਕਹਿ ਰਹੀ ਸੀ, ਕਹਿੰਦੇ ਅਸੀਂ ਤਾਂ ਹੈ ਨਸ਼ੇ ਬੰਦ ਕਰਾਂਗੇ, ਇਹ ਤਾਂ ਦਿਨੋਂ ਦਿਨ ਨਸ਼ੇ ਵਧੀ ਜਾ ਰਹੇ ਆ।
ਭਾਜੀ, ਤੁਹਾਨੂੰ ਵੀ ਪਤਾ ਹੈ, ਸਭ ਨੂੰ ਪਤਾ ਹੈ ਨਸ਼ਿਆਂ ਦਾ ਕੀ ਹਾਲ ਹੈ ਜੀ। ਗਲੀ ਗਲੀ ਨਸ਼ਾ ਵਿਕ ਰਿਹਾ, ਪ੍ਰੇਮ ਪ੍ਰੇਮ ਹਰ ਜਗ੍ਹਾ ਤੇ ਨਸ਼ਾ ਵਿਕ ਰਿਹਾ। ਪ੍ਰੇਮ ਕਲੋਨੀ ਚਲ ਜਾਓ, ਮਿਹਰਬਾਨ ਚਲ ਜਾਓ, ਤੁਸੀਂ ਕਿਸੇ ਸ਼ਹਿਰ ਦੇ ਏਰੀਆ ਦੇ ਵਿੱਚ ਚਲ ਜਾਓ, ਕੋਈ ਨਾ ਕੋਈ ਤਰੀਕੇ ਦਾ ਤੁਹਾਨੂੰ ਨਸ਼ਾ ਈਜ਼ੀਲੀ ਮਿਲ ਜਾਏਗਾ ਜੀ।
ਪਹਿਲਾਂ ਇਦਾਂ ਸੀਗਾ ਨਾ ਜੀ, ਪਹਿਲਾਂ ਜਿਵੇਂ ਨਸ਼ਾ ਵਿਕਦਾ ਸੀਗਾ, ਸ਼ਰੇਆਮ ਵਿਕਦਾ ਸੀਗਾ। ਹੁਣ ਸਿਸਟਮ ਦੇ ਨਾਲ ਵਿਕਦਾ, ਹੁਣ ਤਰੀਕਾ ਬਦਲਿਆ ਗਿਆ। ਨਸ਼ਾ ਤਾਂ ਅੱਜ ਵੀ ਵਧਿਆ, ਯਾਨੀ ਕਿ ਘਟਿਆ ਨਹੀਂ, ਇੱਕ ਤਰੀਕਾ ਚੇਂਜ ਹੋ ਗਿਆ ਹਨਾ। ਜਿਹਨੂੰ ਵੀ ਅਗਲਾ ਕਾਲ ਕਰਦਾ, ਉਹ ਫੜਾ ਕੇ ਫਟਾਫਟ ਮੋਟਰਸਾਈਕਲ ਜਾਂ ਐਕਟਿਵਾ ਦੇ ਉੱਤੇ ਨਾਲ ਦੀ ਨਾਲ। ਹਾਂ, ਹੁਣ ਤਾਂ ਹੋਮ ਡਿਲੀਵਰੀ ਮਿਲਦੀ ਆ ਜੀ ਇਹ ਸਰਕਾਰ ਦੇ ਵਿੱਚ। ਹਾਂਜੀ।
ਸੋ ਗੱਲਬਾਤ ਕੀਤੀ ਹੈ ਲੱਕੀ ਸੰਧੂ ਜੀ ਨਾਲ। ਉਹਨਾਂ ਦਾ ਕਹਿਣਾ ਹੈਗਾ ਜਿਹੜੇ ਇੱਥੇ ਧਰਨਾ ਲਗਾਇਆ, ਮੋਦੀ ਸਾਹਿਬ ਔਰ ਸੀਐਮ ਭਗਵੰਤ ਮਾਨ ਜੀ ਦਾ ਇੱਥੇ ਪੁਤਲਾ ਫੂਕਿਆ ਗਿਆ। ਦੇਖਦੇ ਹੈਗੇ ਆ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ, ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।